ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਸਰਹਾਲੀ ਤੋਂ 5-4 ਕਿਲੋਮੀਟਰ ਦੀ ਦੂਰੀ, ਸਰਹਾਲੀ ਤੋਂ ਇੱਕ ਸੜਕ ਪੱਟੀ ਸ਼ਹਿਰ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂ ਕੇ ਆਉਂਦਾ। ਕੰਡਿਆਲਾ, ਸਰਹਾਲੀ ਮੰਡ, ਸ਼ਖਰੀ, ਇਹ ਪਿੰਡ ਨੇੜੇ ਨੇੜੇ ਦੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਕੋਈ 7-8 ਕੁ ਨਗ ਦਿਖਾਉਣੇ ਆ। ਤਕਰੀਬਨ ਵਹਿੜਾਂ ਜ਼ਿਆਦੀਆਂ ਨੇ, ਠੀਕ ਆ ਜੀ। ਕੋਈ 6 ਨਗ ਵਹਿੜਾਂ ਨੇ ਤੇ ਇੱਕ ਜਿਹੜੀ ਇੱਧਰ ਤੁਸੀਂ ਮੱਝ ਦੇਖੋਗੇ। ਸਾਰੇ ਪਸ਼ੂ ਸੂਏ ਸਵਾਏ ਆ, ਕੁਝ ਕੁ ਵਿੱਚੋਂ ਨਗ ਜਿਹੜੇ ਆ ਤੋਕੜ ਤੇ ਕੁਝ ਕੁ ਇੱਕ ਦੋ ਨਗ ਜਿਹੜੇ ਵਿੱਚ ਤੋਕੜ ਗੱਬਣ। ਸੋ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ ਵਹਿੜਾਂ ਵੀ ਤੁਹਾਨੂੰ ਦਿਖਾ ਦਿਆਂਗੇ। ਸੋ ਤਰੀਕ ਅੱਜ 14 ਅਪ੍ਰੈਲ ਤੇ ਸਮਾਂ ਕੋਈ ਮਾਰਨਿੰਗ ਦੇ 8:30 ਵਜੇ ਦਾ ਹੈ। ਕੁਲਦੀਪ ਦੇ ਕੋਲ ਆਇਆ ਦੋਸਤੋ, ਬੁਰਜ ਨੱਥੂ ਵਾਲਾ ਭਰਾ ਆਪਣਾ ਵਪਾਰ ਦਾ ਕੰਮ ਕਰਦਾ ਤੇ ਪਸ਼ੂ ਆਉਂਦੇ ਰਹਿੰਦੇ ਆ। ਛੋਟੇ ਛੋਟੇ ਰੇਟਾਂ ਦੇ ਉੱਪਰ ਪਸ਼ੂ ਵੀਰ ਲਿਆ ਕੇ ਸੇਲ ਕਰ ਦਿੰਦਾ, ਜਾਇਜ਼ ਰੇਟ ਹੁੰਦੇ ਆ। ਸੋ ਅੱਜ ਵੇਖਾਂਗੇ ਆਪਾਂ ਕਿਹੜੇ ਕਿਹੜੇ ਮੁੱਲ ਦੇ ਪਸ਼ੂ ਆ ਤੇ ਕਿੰਨਾ ਕਿੰਨਾ ਦੁੱਧ ਆ ਇਹਨਾਂ ਪਸ਼ੂਆਂ ਦੇ ਥੱਲੇ। ਸੋ ਬਾਕੀ ਮੇਰਾ ਭਰਾ ਕੋਈ ਵੀ ਖਰੀਦਦਾਰ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਆਪਾਂ ਹਰ ਵਾਰ ਸਟਾਰਟਿੰਗ ਤੋਂ ਜ਼ਿਕਰ ਕਰਦੇ ਆ ਵੀ ਇੱਥੇ ਖਰੀਦਦਾਰੀ ਇੱਥੇ ਆਣ ਕੇ ਕਰੋ, ਆਨਲਾਈਨ ਵੀ ਤੁਸੀਂ ਚੀਜ਼ ਮੰਗਾਵੋ ਇੱਕ ਦੂਜੇ ਤੇ ਵਿਸ਼ਵਾਸ ਕਰਕੇ, ਪਰ ਇੱਥੇ ਆ ਕੇ ਮੇਰਾ ਭਰਾ ਤਸੱਲੀ ਕਰੋ। ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ, ਦੁੱਧ ਵੱਧ ਗਿਆ ਘਟ ਗਿਆ, ਠੀਕ ਹੈ ਜੀ, ਬਾਅਦ ਵਿੱਚ ਉਲਾਂਭਾ ਲੈਣਾ ਦੇਣਾ ਮਾੜੀ ਗੱਲ ਆ। ਇੱਥੇ ਆਣ ਕੇ ਜੋ ਦੱਸਿਆ ਜਾਊਗਾ ਓਨੇ ਦੁੱਧ ਦੀ ਤਸੱਲੀ ਕਰੋ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਕੁਲਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ?
ਬਹੁਤ ਵਧੀਆ ਵੀਰੇ। ਕੁਲਦੀਪ ਠੀਕ ਠਾਕ ਹੈ?
ਹਾਂਜੀ ਹਾਂਜੀ, ਬੜੀ ਕਿਰਪਾ ਬਾਬਾ ਨਾਨਕ।
ਚੱਲ ਸ਼ੁਕਰ ਹੈ ਮਾਲਕ ਦਾ।
ਬਾਕੀ ਜਿੰਨੇ ਭੈਣ ਭਰਾ ਸਾਰੇ ਵੇਖ ਰਹੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਹਾਂਜੀ।
ਲੈ ਵੀ ਕੁਲਦੀਪ ਵੀਰੇ, ਅੱਜ ਮਾਲ ਟੋਟਲ ਵੈਸੇ 7 ਕੁ ਨਗ ਨੇ।
ਹਾਂਜੀ, 7 ਆ, 6 ਵਹਿੜਾਂ ਵਾਂ ਤੇ ਇੱਕ ਝੋਟੀ ਆ।
ਠੀਕ ਆ।
ਹਾਂਜੀ।
ਵੈਸੇ ਪਸ਼ੂ ਸਾਰੇ ਦੁੱਧ ਤੇ ਚੱਲਣ ਡਏ ਆ।
ਸਾਰੀਆਂ ਸਾਰੀਆਂ ਤੋਕੜਾਂ ਗੱਭਣਾਂ ਵੀ ਹੈਗੀਆਂ ਵਾ, ਸੱਜਰਾਂ ਵੀ ਹੈਗੀਆਂ ਬੱਚੇ ਬਗੈਰ ਵੀ।
ਠੀਕ ਆ।
ਹਾਂਜੀ।
ਠੀਕ ਆ, ਵਿੱਚ ਤੋਕੜ ਗੱਭਣਾਂ, ਵਿੱਚ ਤੋਕੜਾਂ ਵੀ ਆ ਤੇ ਕੁਝ ਕੁ ਸੱਜਰ ਨਗ ਵੀ ਹੈਗੇ ਹਨਾ।
ਹਾਂਜੀ ਹਾਂਜੀ। ਹਾਂ, ਸਾਰੇ ਗਰਮੀਆਂ ਦੇ ਤੋਹਫੇ ਹੀ ਆ।
ਠੀਕ ਆ। ਤੇ ਗਰਮੀ ਦਾ ਤੋਹਫਾ ਹੀ ਆ।
ਹਾਂ।
ਜਾਂ ਰੇਟ ਵੀ ਬਿਲਕੁਲ ਨਾਲੇ ਛੋਟੇ ਛੋਟੇ।
ਰੇਟ ਵੀ ਸਾਰੇ ਆ, ਸਾਰੇ ਰੇਟ ਹੈਗੇ ਆ।
ਹਾਂ, ਤੇ ਜਿਹੜੀਆਂ ਤੋਕੜਾਂ ਤੱਕ ਨਾ ਗਰਮੀ ਕੱਢ ਜਾਣਗੀਆਂ ਨਾ, ਮਤਲਬ ਦੁੱਧ ਐਨ ਸਿਰੇ ਲਾ ਜਾਣਗੀਆਂ ਨਾ।
ਹਾਂ। ਹਾਂ ਹਾਂ, ਗਰਮੀ ਕੱਢਣੀ ਆ। ਹਾਂ।
ਚਲ ਇਧਰੋਂ ਦੋਸਤੋ ਸ਼ੁਰੂਆਤ ਕਰਾਂਗੇ ਇੱਕ ਪਾਸਿਓਂ, ਠੀਕ ਆ ਜੀ। ਇੱਕ ਵਹਿੜ ਤੁਹਾਨੂੰ ਦਿਖਾ ਦਿਆਂਗੇ, ਕ੍ਰਾਸ ਅੰਗ ਦੇ ਵਿੱਚ ਆ, ਕੋਈ ਜਰਸੀ ਨਾਲ ਕ੍ਰਾਸ HF ਦਾ ਮੰਨ ਲੇ। ਸੋ ਕੱਦ ਵਧੀਆ ਇਹਦਾ, ਮੀਡੀਅਮ ਤੋਂ ਪਲੱਸ ਹਾਈਟ ਆ, ਵੱਡੀਆਂ ਵਹਿੜਾਂ ਦੇ ਵਿੱਚ ਆ ਜਾਂਦੀ ਆ। ਇਹ ਕੁਲਦੀਪ ਵੀਰ ਕੀ ਡਿਟੇਲ ਇਹਦੀ?
ਸੰਧੂ ਸਾਹਿਬ, ਦੂਜਾ ਸੂਆ, 15 ਕਿਲੋ ਤੋਂ ਤਿਆਰ ਹੋਊਗਾ।
ਹਾਂਜੀ, ਠੀਕ ਆ।
20 ਦਿਨਾਂ ਦੀ ਸੂਈ ਹੋਊਗੀ, ਬੱਚਾ ਮਗਰ ਆ।
ਮਗਰ ਬੱਚਾ, 20 ਦਿਨਾਂ ਦੀ ਸੂਈ ਆ।
ਹਾਂ। ਹਾਂ, 20 ਦੀ ਮੰਨ ਲੈ ਭਾਵੇਂ 25 ਦੀ ਮੰਨ ਲੈ ਕੋਈ।
ਠੀਕ ਆ, ਦੁੱਧ 15 ਹੀ ਚਵਾ ਦਈਏ।
15 ਕਿਲੋ ਨੈਟ ਹੋਊਗਾ, ਭਾਵੇਂ ਅਗਲਾ ਲੀਟਰ ਮਾਰ ਕੇ ਲੈ ਜਾਏ ਇਥੋਂ ਆਪਣੇ ਕੋਲ।
ਠੀਕ ਆ। ਸੂਆ ਦੂਜਾ ਹਨਾ, ਐ ਠੰਡੀ ਠੁੰਡੀ ਆ ਵੈਸੇ।
ਹਾਂ, ਸੂਆ ਦੂਜਾ, ਠੰਡੀ ਠੰਡੀ ਠੰਡੀ।
ਲਓ ਵੀ ਠੀਕ ਆ।
ਹਾਂ, ਭਾਵੇਂ ਬੱਚਾ ਛੱਡ, ਭਾਵੇਂ ਉਦਾਂ ਹੀ ਚੋਲਾ, ਪਰਵਾਹ ਹੀ ਕੋਈ ਨਹੀਂ।
ਸੋ ਹੈ ਦੋਸਤੋ ਠੰਡੀ ਧੀਰੀ ਆ, ਸੀਲ ਸਾਊ।
ਹੂੰ ਹੂੰ
ਸੋ 20 ਤੋਂ 22 25 ਦਿਨਾਂ ਦਾ ਵੀ ਸੂਆ ਮੰਨ ਲਿਆ ਜੇ।
ਹੂੰ
ਸੋ 15 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ।
ਹੂੰ।
ਆਹ ਦੇਖੋ, ਸੋ ਥਣ ਥੁਣ ਵੀ ਪੂਰਾ ਹੱਥੀ ਮੁੱਠੀ ਵਾਲਾ, ਚਵਾਈ ਅਗਲੇ ਪਿਛਲੇ ਥਣਾਂ ਦੀਆਂ ਨਾ ਬਰਾਬਰ।
ਓਕੇ ਓਕੇ।
ਠੀਕ ਆ ਜੀ,
ਹਾਂ।
ਠੀਕ ਆ। ਸੋ ਰੰਗ ਇਹਦਾ ਬਲੈਕ ਆ, ਠੀਕ ਆ ਜੀ। ਬਾਕੀ ਕ੍ਰੋਸ ਅੰਗ ਦੇ ਵਿੱਚ ਆ। ਸੋ ਗਰਮੀ ਦੇ ਵਿੱਚ ਕਿਸੇ ਰਕਮ ਦਾ ਕੋਈ ਗਰਮੀ ਗੁਰਮੀ ਨਾ ਮਨਾਉਣ ਵਾਲਾ ਇਹ ਪਸ਼ੂ ਆ। ਥੋੜੀ ਤੋੜ ਕੇ ਦਿਖਾ ਰਹੇ ਆ ਤੁਹਾਨੂੰ। ਮਗਰ ਇਹਦੇ ਵੱਛਾ ਮੇਲ ਕਾਫ।
ਪੱਕੇ ਪੁੱਕੇ ਥਾਂ ਆਉਂਦੀਆਂ ਵਾਂ ਤੇ ਕੁੜੀ ਪੈਰਾਂ ਥੋੜਾ ਕਰਦੀਆਂ। ਬਾਕੀ ਹੈਗੀ ਠੰਡੀ ਹੈ, ਉਹ ਇੱਦਾਂ ਹੀ ਪੈ ਜਾ।
ਹਾਂ, ਵੀ ਉਦਾਂ ਕੋਈ ਗੱਲ ਨਹੀਂ ਗੀ, ਕੋਈ ਲੱਤ ਛੜ ਵਾਲੀ ਨਹੀਂ।
ਨਾ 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 ਨਾ,
ਚਲੋ ਵੰਗਾ ਰੱਸੀ ਕਿਸੇ ਦੀ ਖੁਸ਼ੀ ਪਾਉਣਾ ਪਾ ਲੇ।
ਹਾਂ, ਵੰਗਾ ਪਾ ਕੇ ਚੋਈ ਦੀ।
ਹਾਂ,
ਆ ਜਾ।
ਲਓ ਜੀ, ਠੀਕ ਆ। ਸੋ ਬਹਿਣੀ ਇੱਕ ਬਹਿਣੀ ਵਾਲੀ ਸਾਈਡ ਤੋਂ ਸੋ ਮਾਰੋ ਝਾਤ, ਠੀਕ ਆ ਜੀ। ਸੋ ਥਣ ਤੁਹਾਨੂੰ ਵਧੀਆ, ਨਖੇੜ ਨਖੇੜ ਚੰਗਾ ਆਪਸੀ ਥਣਾਂ ਦਾ।
ਹਾਂਜੀ, ਥਾਂ ਤੇ ਮੱਝਾਂ ਵਾਲਾ ਲੱਗਾ।
ਹਾਂ, ਮੁੱਠੀ ਮੁੱਠੀ ਥਣ। ਸੋ 15 ਕਿਲੋ ਇਸ ਵਕਤ ਦੁੱਧ,
ਬਾਕੀ ਸੇਵਾ ਹੋਊਗੀ ਤੇ ਦੁੱਧ ਹੋਰ ਵੱਜੂਗੀ। ਆ ਤੈਨੂੰ ਪਤਾ ਦੋ ਕੁ ਦਿਨ ਗਰਮੀ ਜੀ ਪਈ ਉਹਦੇ ਕਰਕੇ।
ਤਕਰੀਬਨ ਚਲੋ 25 ਦਿਨਾਂ ਮਹੀਨੇ ਤੱਕ ਤਾਂ ਪਸ਼ੂ ਵੱਧਦਾ ਹੀ ਆ, ਪੀਕ ਤੇ ਚੜਦਾ ਹੀ ਆ।
ਹਾਂ ਹਾਂ ਹਾਂ, ਬਾਕੀ ਸੇਵਾ ਨਾ ਹੈ।
ਆ ਦੁੱਧ ਸੇਵਾ ਨਾਲ।
ਹਾਂ, ਆਪਣੇ ਤੋਂ ਲੈ ਕੱਲ ਦੋ ਕੁ ਤਿੰਨ ਹੁਣ ਆਈਆਂ ਵਾ, ਦੋ ਕੁ ਤਿੰਨ ਕੱਲ ਆਈਆਂ ਵਾ।
ਠੀਕ ਹੈ ਜੀ, ਠੀਕ ਆ। ਇਹ ਕੁਲਦੀਪ ਭਾਈ ਇਹਦਾ ਮੁੱਲ ਕੀ ਕਰਦੇ ਆ?
ਇਹਦੇ ਹਿਸਾਬ ਨਾਲ ਵਾਂਢੇ ਹੀ ਆਉਂਦੀਆਂ ਏ। ਮੁੱਲ ਤੇ ਇਹਦਾ ਕਰਦੇ 65,000 ਰੁਪਈਆ।
65।
ਹਾਂ, 62,000 ਦੇ ਦਈਏ,
ਹਾਂ, ਨਾਲ ਹੀ ਗੱਲ ਕੀ ਆ? 62। ਹੋਰ ਨਹੀਂ ਹੁੰਦਾ ਥੱਲੇ?
ਦੋ ਹੋਰ ਛੱਡ ਦਾਂਗੇ, ਪੂਰੇ 60 ਦੀ ਦੇਵਾਂਗੇ।
60 ਦੀ।
ਹਾਂ,
ਠੀਕ ਆ ਬਈ। ਲਓ ਵੀ ਇਹ ਠੀਕ ਆ।
ਆਣ ਕੇ ਭਾਵੇਂ ਆਪਦੀ ਕੋਈ ਤਸੱਲੀ ਕਰਕੇ ਖੜੇ। ਹਾਂ
ਸੋ 60,000 ਦੀ ਇਹ ਵੈੜ ਮਿਲ ਜੂਗੀ, ਠੀਕ ਆ। ਇਧਰ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਹਿਲਾ ਕੇ ਮਾੜਾ ਪਰਾਂ ਨੂੰ ਦਿਖਾ ਦਿੰਨੇ ਆ। ਆ ਕਰਦੇ ਆ ਮਾੜਾ ਪਰਾਂ, ਆ ਦੇਖੋ, ਠੀਕ ਆ। ਸੋ ਵੈਸੇ ਜਿਹੜੇ ਪਸ਼ੂ ਦੋਸਤੋ ਅਜੇ ਚਵਾਈ ਲਈ ਡੱਕੇ ਸੀਗੇ, ਚੋਣ ਚਵਾਉਣ ਵਾਲੇ ਆ, ਠੀਕ ਆ ਜੀ।
ਹਾਂ ਹਾਂ
ਸੋ ਪਹਿਲਾਂ ਸੋਚਿਆ ਵੀ ਵੀਡੀਓ ਬਣਾ ਦਈਏ, ਉਸ ਤੋਂ ਬਾਅਦ ਵੀਰ ਨੇ ਚਵਾਈ ਕਰਨੀ ਆ। ਥੋੜਾ ਜਿਹਾ ਭਰੇ ਭਾਂਡੇ ਜਿਹੜੇ ਭਰੇ ਥਣ ਪਸ਼ੂ ਨਜ਼ਰ ਆ ਜਾਣ ਤੁਹਾਨੂੰ। ਪੂਰੀ ਨਿੱਗਰ ਆ, ਵਜਨ weight ਪੂਰਾ ਇਸ ਵੈੜ ਦਾ।
ਹਾਂ
ਸੈਕਿੰਡ ਨੰਬਰ ਤੇ ਵੀਰ ਕੁਲਦੀਪ ਇਧਰ ਜਰਸੀ ਆ ਗਈ ਇੱਕ
ਹਾਂਜੀ, ਇਹ 8 ਮਹੀਨਿਆਂ ਦੀ ਗੱਭਣ।
8 ਮਹੀਨਿਆਂ ਦੀ, ਠੀਕ ਆ ਵੀਰ।
ਹਾਂ, ਪਰ ਬਣੀ ਸੱਜਰੀ ਫਿਰਦੀ ਹੈ।
ਆ ਦੁੱਧ ਦਾ ਤਾਂ ਹੈਗਾ ਥੱਲੇ ਕਿੰਨਾ?
ਲੈ 8 ਕਿਲੋ ਦੁੱਧ ਨੈਟ ਹੋਊ।
8 ਕਿਲੋ ਦੁੱਧ।
ਹਾਂ, ਨੈਟ 8 ਮਹੀਨਿਆਂ ਦੀ।
ਤੇ ਗੱਭਣ ਕਿੰਨੇ ਮਹੀਨੇ ਦੀ? 8 ਮਹੀਨਿਆਂ ਦੀ ਗੱਭਣ ਵੀ ਆ।
ਹਾਂ ਹਾਂ,
ਇਹ ਹਾਂ, ਲਓ ਵੀ,
ਦੁੱਧ ਦਿੰਦੀ ਹੈ 17 18 ਕਿਲੋ ਹੋਰ ਐ ਸਾਰਾ।
ਤੇ ਮਹੀਨਾ ਤਾਂ ਫਿਰ ਸਾਰਾ ਇੱਕ ਹੀ ਰਹਿ ਗਿਆ ਸੰਨ ਚ ਹੈ।
ਹਾਂ, 8ਵਾਂ ਮਹੀਨਾ ਜਾਣ ਦਿਆ ਵਾ।
ਹਾਂ, ਇਹ ਤਾਂ ਕਮਾਲ ਹੋ ਗਈ ਹੈ।
ਭਾਵੇਂ ਕੋਈ 7.5 ਦੀ ਮੰਨ ਲੇ, ਭਾਵੇਂ 8 ਦੀ ਮੰਨ ਲੇ, 8ਵਾਂ ਮਹੀਨਾ ਜਾਣ ਦਿਆ ਵਾ।
ਤੇ ਸੱਜਰ ਫਿਰ ਕੀ ਕੀਤਾ ਹੋਈ ਨੇ?
ਸੱਜਰ ਦੇ ਦਿੰਦੀ 17 18 ਕਿਲੋ ਦੁੱਧ।
ਅੱਛਾ, ਆਹੋ, ਜਿਹੜੀ ਅੱਜ ਹੀ ਵੇਖ ਲਾ ਵੀ ਸੂਆ ਐਂਡ ਮੁੱਕਣ ਤੇ ਆਇਆ ਤੇ ਫਿਰ ਨਵਾਂ ਸਟਾਰਟ ਹੋਣਾ, ਤੇ ਹਜੇ ਵੀ 8 ਕਿਲੋ ਦੁੱਧ ਆ।
ਹਾਂ, ਬਾਕੀ ਐ ਠੰਡੀ ਸੀ ਆ ਯਾ ਇਹਨੇ ਭੱਜਣਾ ਹੀ ਨਹੀਂ ਯਾਰ, ਭੱਜਦੀ ਨੀ ਗੀ।
ਲਓ ਵੀ, ਬਹੁਤ ਪਿਆਰੀ ਵੈੜ ਆ।
ਦੁੱਧ ਵਧੂ ਆਪਣਾ
ਬਾਕੀ ਮੇਰਾ ਭਰਾ ਤੁਸੀਂ ਆਪ ਅੰਦਾਜ਼ਾ ਲਾ ਲਿਆ ਜੇ, 8 ਮਹੀਨਿਆਂ ਦੀ ਗੱਭਣ ਆ ਤੇ 8 ਹੀ ਕਿਲੋ ਦੁੱਧ ਆ ਜੀ।
8 ਕਿਲੋ ਦੁੱਧ।
ਸੋ ਤੋਕੜ ਗੱਭਣ ਇਹ ਵੈੜ ਆ, ਤਕਰੀਬਨ ਚਲੋ 2-3 ਮਹੀਨੇ ਪਸ਼ੂ ਨੂੰ ਛੱਡਣਾ ਵੀ ਚਾਹੀਦਾ, ਫਿਰ ਵੀ ਇਹਦੇ ਥੱਲੇ 8 ਕਿਲੋ ਦੁੱਧ ਆ, ਕੋਈ 2-3 ਕਿਲੋ ਨਹੀਂਗਾ।
ਚੱਲ ਆ ਜਾਣੀ, ਇਹ ਰਾਤ ਹੀ ਆਈ ਆ।
ਆਹ ਦੇਖੋ, ਆਹ ਸੋ ਰੰਗ ਵੀ ਬਹੁਤ ਸੋਹਣਾ, ਬਰਾਊਨ ਜਾਂ ਬਿਸਕੁਟੀ ਜਿਹਾ ਕਲਰ ਆ ਇਹਦਾ। ਸੋ ਚਾਰੇ ਥਣ, ਕੋਈ ਫੋੜ ਛਾਂਗ ਨਹੀਂ ਗੀ। ਆਹ ਦੇਖੋ,
ਹੈਗੀਆਂ ਠੰਡੀਆਂ ਵਾ। ਹਾਂ, ਏਦਾਂ ਹੀ ਬੈਠੀ। ਡਰਨਾ ਡਰਨਾ ਡਰਨਾ,
ਆਹ ਦੇਖੋ, ਠੀਕ ਆ। ਸੋ ਪੂਰੀ ਧੀਰੀ ਆ, ਠੰਡੀ ਠੁੰਡੀ ਪੂਰੀ ਆ, ਠੀਕ ਆ ਜੀ।
ਕੋਈ ਵੰਗਾ ਨਹੀਂ ਪਾਉਣਾ, ਏਦਾਂ ਹੀ ਚੋਲਾ।
ਤੇ ਗਾਂ ਫਿਰ ਕੁਲਦੀਪ ਤੀਜਾ ਸੂਆ ਸੂਗੀ, ਠੀਕ ਹੈ।
ਹਾਂ, ਤੀਜਾ ਸੂਈ।
ਬਸ।
ਲਓ ਵੀ ਅੱਗੇ ਤੀਜੇ ਸੂਏ ਲਈ ਇਹ ਗੱਭਣ ਆ, ਇੱਕ ਮਹੀਨੇ ਦਾ ਹਜੇ ਸਮਾਂ ਬਾਕੀ। ਸੋ ਤੋਕੜ ਗੱਭਣ ਆ, ਬਾਕੀ ਦੁੱਧ ਵੀ ਚੰਗਾ ਥੱਲੇ, ਠੀਕ ਆ ਜੀ। ਇਹ ਵੀ ਨਾ ਮੇਰਾ ਭਰਾ ਕੋਈ ਆਖੇ 8 ਕਿਲੋ ਦੁੱਧ, ਤੇ ਨਾਰਮਲ ਕਈ ਵਾਰ ਜਰਸੀਆਂ ਹੀ 8-8 ਕਿਲੋ ਵਾਲੀਆਂ ਹੁੰਦੀਆਂ ਨੇ।
ਹਾਂ,
ਇਹ 17-18 ਕਿਲੋ ਦੁੱਧ ਕਿਤੇ ਨਾ ਕਿਤੇ ਦਾ ਬਿਲਕੁਲ ਪੀਕ ਤੇ ਰਿਹਾ ਹੋਊਗਾ, ਜਿਹੜਾ ਅੱਜ ਵੀ ਕਰਮ ਵਾਲੀ 8 ਕਿਲੋ ਦੇਣ ਡਈ ਆ। ਸੋ 8 ਮਹੀਨਿਆਂ ਦੀ ਮੂੰਹ ਮੱਥੇ ਦੀ ਬੂਥੀ ਪਾਥੀ ਬਹੁਤ ਸੋਹਣੀ ਆ, ਛੋਟੀ ਜੀ ਬੂਥੀ ਆ ਬਿਲਕੁਲ। ਇੱਕ ਵਾਰੀ ਤੁਹਾਨੂੰ ਫਿਰ ਲਾਗੇ ਵਿਖਾ ਦਿੰਦੇ ਆ। ਫੇਸ ਮਾੜਾ ਜਿਹਾ ਨੂੰ ਕਰੀ ਕੁਲਦੀਪ। ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਸੋ ਰੰਗ ਬਹੁਤ ਸੋਹਣਾ, ਕਰੀਮ ਤੇ ਇੱਕ ਬਰਾਊਨ ਕਲਰ ਦੇ ਵਿੱਚ।
ਇਹਨਾਂ ਤੇ ਸੱਜਰਾ ਦੁੱਧ ਦਿੰਦੀਆਂ ਵਾ ਜਿੰਨਾ ਹੁਣ ਇਹ ਦਿੰਦੀ ਹੈ।
ਮੈਂ ਉਹੀ ਗੱਲ ਕਰਦਾ ਵੀ ਕਈ ਨਾ ਜਰਸੀਆਂ ਹੀ ਉੱਡੀਆਂ ਵੀ ਜਿਹੜੀਆਂ ਨਿੱਕੀਆਂ ਨਿੱਕੀਆਂ ਮਿਲਦੀਆਂ ਵੀ 8-8 9 7-7 ਕਿਲੋ ਵਾਲੀਆਂ ਨੇ।
ਹਾਂ ਹਾਂ, ਉਹ ਹਿਮਾਚਲ ਵਾਲੀਆਂ ਨਹੀਂ, ਉਹ ਇੰਨਾ ਕੁ ਦਿੰਦੀਆਂ ਮਸਾਂ।
ਆਹਾ, ਇਹ ਕੁਲਦੀਪ ਫਿਰ ਕੀ ਮੁੱਲ ਰਹੂਗਾ ਇਹਦਾ ਤੋਕੜ ਗੱਬਣ ਦਾ?
ਮੁੱਲ ਤੇ ਭਾਵੇਂ 40 45 ਕਰ ਲਈਏ, ਦੋ ਛੱਡਾਂਗੇ, 38,000 ਦੇ ਦਾਂਗੇ, 38 ਦੀ।
ਆ ਹਾਂ ਨਾ ਕੀ ਹੈ 38 ਦੀ ਦੇ ਦਿਓ।
ਹਾਂ ਹਾਂ, 500 ਹੋਰ ਛੱਡ ਦਾਂਗੇ, 37.5 ਦੇ ਦਾਂਗੇ।
ਲਓ ਵੀ 38,000 ਦੀ ਮਿਲ ਜੂਗੀ, 37.5 ਦੀ।
ਹਾਂ
ਸੋ 37.5 ਦੀ ਅੱਜ ਹਾਂ ਜਾਂ ਨਾ ਤੁਹਾਨੂੰ ਮਿਲ ਜੂਗੀ।
ਹਾਂ, ਬਾਕੀ ਇਹ ਬਹੁਤ ਜ਼ਿਆਦਾ ਚੰਗੀ ਹੈ।
ਚੰਗੀ ਕਰਤੂਤ ਵਾਲੀ ਵੈੜ ਆ, ਮੇਰਾ ਭਰਾ ਕੋਈ ਇਹ ਨਾ ਆਖਿਆ। ਵੇਖੋ, ਆਹ ਲੈ ਵੀ ਕੁਲਦੀਪ ਵਿਖਾ ਦੇ ਇੱਕ ਵਾਰੀ ਮਾੜਾ ਥੱਲੇ ਤਾਂ ਨੂੰ ਕਰਦੇ ਆ ਥਣਾਂ ਨੂੰ।
ਲੈ ਤਾਂ ਤੋਂ ਓਕੇ।
ਆਹ ਵੇਖੋ, ਕੋਈ ਫੋੜ ਛਾਗ ਨਹੀਂ ਵਿੱਚ, ਚਾਰੇ ਥਣ।
ਹਾਂ, ਭਾਵੇਂ ਜਿੱਦਾਂ ਮਰਜ਼ੀ ਬਹਿ ਜਾ, ਇਹ ਜਾਂਦੀ ਕੋ।
ਹਾਂ ਲਓ ਵੀ ਇਹ ਵੀ ਬੜੇ ਮਤਲਬ ਦੀ ਵੈੜ ਆ, ਬਹੁਤ ਪਿਆਰੀ ਆ, ਰੰਗ ਰੁੰਗ ਬਹੁਤ ਸੋਹਣਾ, ਬਿਊਟੀ ਦੇ ਵਿੱਚ ਵੀ ਸ਼ਾਨਦਾਰ। ਇਧਰ ਕੁਲਦੀਪ ਭਾਈ ਇੱਕ ਆਪਣੇ ਕੋਲ ਤੀਜੇ ਨੰਬਰ ਤੇ ਆ ਜਰਸੀ ਖੜੀ ਆ,
ਇਹ ਪਹਿਲਾ ਸੂਆ, ਚੌਗੀ ਮੂੰਹ ਏ।
ਚਾਰ ਦੰਦ ਤੇ ਪਹਿਲਣ ਪਲੂਣ ਸੂਈ ਏ।
ਹਾਂ, ਚਾਰ ਦੰਦ। ਹਾਂ ਹਾਂ, ਸੂਈ, ਬੱਚਾ ਮਰ ਗਿਆ ਇਹਦਾ, ਮਹੀਨੇ ਦੀ ਸੂਈ।
ਕਦੋਂ ਕੁ ਦੀ? ਅੱਛਾ, ਹੁਣ ਬਗੈਰ ਬੱਚੇ। ਚਲ ਲਓ ਵੀ ਮਹੀਨੇ ਦੀ ਸੂਈ ਆ, ਬਗੈਰ ਬੱਚਿਓਂ ਆ, ਠੀਕ ਆ।
ਹਾਂ, ਬਗੈਰ ਬੱਚੇ ਤੋਂ। ਹਾਂ
ਤੇ ਮੂੰਹੋਂ ਦੰਦੀ ਚੌਕੀ, ਚਾਰ ਦੰਦ।
ਹਾਂ,
ਸੋ ਬੱਚੀ ਦਾ ਥਣ ਤੁਹਾਨੂੰ ਤੁਸੀਂ ਵੇਖੋ, ਆਹ ਦੇਖੋ,
ਬਹੁਤਾ ਜ਼ਿਆਦਾ ਚੰਗਾ, ਚੋਣ ਚੋਣ ਵੀ ਓਕੇ ਹੋਊਗੀ।
ਬਹੁਤ ਵਧੀਆ। ਸੋ ਬਹੁਤ ਖੂਬਸੂਰਤ ਬੱਚੀ ਆ, ਪਲੂਣ ਪਹਿਲਾ ਸੂਆ ਇਹ ਬੱਚੀ ਤੁਹਾਨੂੰ ਦਿਖਾ ਰਿਹਾ, ਮਹੀਨੇ ਕੁ ਦੀ ਸੂਈ ਆ।
ਦੁੱਧ ਤੇ ਭਾਵੇਂ ਸਾਨੂੰ 9 ਹੀ ਹੋਵੇ, 8 ਕਿਲੋ ਦੁੱਧ ਨੈਟ ਹੋਊਗਾ।
ਆ 8 ਕਿਲੋ ਚਵਾ ਦਾਂਗੇ ਆਪਾਂ,
ਹਾਂ, 8 ਕਿਲੋ। ਇਹ ਨਵੇਂ ਨਵੇਂ ਥਾਂ ਦਾ ਤੈਨੂੰ ਪਤਾ ਕਰ ਜਾਂਦੀ, ਇਹ ਹੁਣੇ ਆਈ ਹਲੇ।
ਠੀਕ ਆ। ਵੀ ਮਾਲ ਤਕਰੀਬਨ ਪਰਸੋਂ ਚੌਥੀ ਆਪਾਂ ਪਾਈ ਹੈ ਤੇ ਅੱਜ ਭਲਕ ਚ ਹੀ ਆਇਆ ਮਾਲ,
ਉਹ ਤੈਨੂੰ ਪਤਾ। ਹਾਂ ਹਾਂ, ਕੱਲ ਆਈਆਂ ਕੁਛ ਤੇ ਕੁਛ ਇਹ ਅੱਜ ਆਈ ਆ।
ਠੀਕ ਆ,
8 ਕਿਲੋ ਦੁੱਧ ਨੈਟ ਹੋਊਗਾ, ਜਿਹੜਾ ਥਣ ਥੂਣ ਓਕੇ ਹੋਣਗੇ।
ਠੀਕ ਆ। ਲਓ ਵੀ ਬੱਚੀ ਆ ਵੀ ਤੁਹਾਨੂੰ ਆਪਾਂ ਇੱਕ ਵਾਰੀ ਤੋੜ ਕੇ ਦਿਖਾਉਣੇ ਆ।
ਹਾਂ,
ਪਹਿਲਾ ਸੂਆ ਪਲੂਣ ਬੱਚੀ ਆ ਤੇ ਬਗੈਰ ਬੱਚੇ ਤੋਂ 9 ਕਿਲੋ ਦੁੱਧ ਤੇ 8 ਕਿਲੋ ਦੀ ਗਰੰਟੀ, ਤਸੱਲੀ ਤੇ ਕੋਈ ਭਰਾ ਸੌਦਾ ਕਰ ਲਵੇ।
ਮਹੀਨੇ ਦੀ ਸੂਈ ਆ,
ਮੂੰਹੋਂ ਦੰਦੀ ਚੌਕੀ ਆ।
ਮਹੀਨੇ ਦੀ ਸੂਈ ਆ, ਠੰਡੀ ਸੀਲ ਆ, ਕਾਲੀ ਪੈਂਦੀ ਹਲੇ ਹੁਣ।
ਹਾਂ, ਬੂਥੀ ਬਾਥੀ ਕਰੋ ਚੈੱਕ, ਜਰਸੀ ਬਰੀਡ ਦੇ ਵਿੱਚ ਆ ਗਈ ਆ।
ਹਾਂ, ਜਰਸੀ ਜੀ ਆ ਜੀ।
ਆਹ ਦੇਖੋ, ਠੀਕ ਹੈ ਵੀ।
ਦੁੱਧ ਵੀ ਚਿੱਟਾ ਮੱਝਾਂ ਵਰਗਾ ਹੋਊ। ਲੈ ਆ।
ਬਾਕੀ ਥੋੜਾ ਜਿਹਾ ਕੁਲਦੀਪ ਅੱਗੇ ਕੋਈ ਸਾਂਭ ਲਵੇ, ਕੱਦ ਕੁੱਦ ਚੰਗਾ ਹਨਾ, ਕੋਈ ਛੋਟੇ ਬਾਹਲੇ ਨਿੱਕੇ ਜਿਹੇ ਕੱਦ ਦੀ ਨੀਗੀ, ਆਮ ਮੀਡੀਅਮ ਹਾਈਟ ਤੋਂ ਪਲੱਸ ਹੀ ਆ ਥੋੜੀ ਜਿਹੀ, ਜਾਂ ਮੀਡੀਅਮ ਹਾਈਟ ਵੀ ਮੰਨ ਲੇ।
ਹਾਂ, ਕੱਦ ਬੜਾ, ਕੱਦ ਹੋਰ ਕਰ ਜਾਣਾ, ਕੱਦ ਹੋਰ ਕਰ ਜੂਗੀ।
ਤੇ ਥੋੜਾ ਜਿਹਾ ਮੇਰਾ ਭਰਾ ਅੱਗੇ ਕੋਈ ਚੰਗੀ ਖੇਚਲ, ਚੰਗੀ ਸਾਂਭ ਸੰਭਾਲ ਕਰਨ ਵਾਲਾ ਲੈ ਗਿਆ ਤੇ ਕੋਈ ਦੁੱਧ 9 10 10 ਕਿਲੋ ਚਵਾਈ ਜਾਣਾ।
ਹਾਂ, 10 ਕਿਲੋ ਚਵਾਈ ਹੋਊਗੀ।
ਹਾਂ,
ਇਹ ਆਣ ਕੇ ਹਲੇ ਤੈਨੂੰ ਪਤਾ ਜੀ ਜੂਨ ਲਾਉਂਦੀਆਂ ਨਹੀਂ ਆ।
ਇਹ ਆ ਬਿਲਕੁਲ ਬਿਲਕੁਲ ਜੀ।
ਹਾਂ, ਉਹ ਤੈਨੂੰ ਪਤਾ ਆਪਾਂ ਆਵਾਂਗੇ ਜਾਈ ਉੱਥੇ ਵੀ ਜੀ ਲੱਗਦਾ ਤੇ ਵਿਚਾਰੀਆਂ ਹੁਣ ਏਦਾਂ ਹੀ ਤੁਰੀਆਂ ਫਿਰਦੀਆਂ।
ਆਹ ਆਪਾਂ ਦੋ ਦਿਨ ਕਿਤੇ ਵਾਂਢੇ ਚਲੇ ਜਾਈਏ, ਆਪਣਾ ਨਹੀਂ ਲੱਗਦਾ ਐ, ਤੇ ਉਹ ਗੱਲ ਜਾਨਵਰਾਂ ਨਾਲ ਹੈ।
ਹਾਂ, ਬਸ ਉਹ ਗੱਲ ਹੀ ਆ, ਉਹੋ ਕੰਮ ਇਹਨਾਂ ਦਾ ਜੀ।
ਤੇ ਇਹ ਕੁਲਦੀਪ ਕੀ ਮੁੱਲ ਕਰਦੇ ਵੀਰ ਦਾ?
ਮੁੱਲ ਤੇ ਕਰਦੇ ਆ 28,000, 25,000 ਦੀਆਂ ਆਣਾ ਦਿਆਂਗੇ।
ਆ ਇੱਕੋ ਇੱਕ ਗੱਲ ਹੀ ਆ,
ਹਾਂ, 1000 ਛੱਡ ਦਾਂਗੇ, 24 ਦੇ ਦਾਂਗੇ।
24 ਦੀ।
ਹਾਂ, 24,000 ਦੀ।
ਲਓ ਵੀ 24।
ਜੇ ਬੱਚਾ ਹੁੰਦਾ ਤੇ ਫਿਰ ਤੇ ਬੱਚੀ ਭਾਵੇਂ 35,000 ਦੀ ਦੇ ਦਿੰਦੇ।
ਹਾਂ ਚਲੋ ਉਹ ਤਾਂ ਕੰਮ ਤੈਨੂੰ ਪਤਾ ਵੀਰ, ਉਹ ਕੰਮ ਦਾ ਕੋਈ ਸਵਾਦ ਥੋੜਾ ਰਹਿ ਗਿਆ।
ਹਾਂ, ਪਰ ਉਹ ਕੰਮ ਕਰਨਾ ਨਹੀਂਗਾ। ਨਾ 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 ਨਾ, ਇਤਨਾ ਹੀ ਦਿਆਂਗੇ ਜਿਤਨਾ ਵੀ।
ਲਓ ਵੀ ਇਹ 24,000 ਦੀ ਦੋਸਤੋ ਮਿਲ ਜੂਗੀ, ਇਨ ਬਿਨ ਬਗੈਰ ਬੱਚੇ ਤੋਂ ਆ।
ਬਹੁਤ ਹੀ ਜ਼ਿਆਦਾ ਚੰਗੀ ਲੈ ਸਾਰੀ
8 9 8 9 9 10 ਕਿਲੋ ਵੀ ਦੁੱਧ ਚਵਾਈ ਗਈ ਤੇ ਮੈਨੂੰ ਲੱਗਦਾ ਵੀ ਕੋਈ ਬਾਹਲੇ ਰੁਪਈਏ ਨਾਲ ਆਊਗਾ ਮੇਰਾ ਭਰਾ ਵੀ ਹਾਂ ਵੀ 24,000 ਲੱਗਾ ਤੇ ਕਿਤੇ ਦੁੱਧ ਘੱਟ ਦਿੰਦੀ ਆ। 8 ਲੀਟਰ ਵੀ ਚਵਾਈ ਗਈ, 9 ਲੀਟਰ ਵੀ ਚਵਾਈ ਗਈ, ਕਿਸੇ ਭਰਾ ਕੋਲ ਨਾਰਮਲ ਸੇਵਾ ਵੀ ਰਹੀ, ਇੰਨੇ ਦੀ ਮਾੜੀ ਨਹੀਂ ਗੀ। 24,000 ਦੀ ਵੱਛੀ ਮਿਲ ਜੂਗੀ। ਨਾਲੇ ਮੂੰਹੋਂ ਦੰਦਾਂ ਦੇ ਵਿੱਚ ਵੀ ਤੁਹਾਨੂੰ ਨੋਟ ਕਰਾ ਦਿੱਤਾ ਵੀ ਪਲੂਣ ਪਹਿਲਾ ਸੂਆ ਚੌਕੀ ਸੂਈ ਆ, ਨਵੀਂ ਵੱਛੀ ਹੈਗਾ, ਵਾਧੇ ਵਾਲਾ ਸੌਦਾ।
ਚੌਗੀ ਚੌਗੀ ਆ। ਹਾਂ
ਇੱਧਰ ਵੀਰ ਕੁਲਦੀਪ ਅੱਗੇ ਆਪਣੇ ਕੋਲ ਚੌਥੇ ਨੰਬਰ ਤੇ ਆ ਗਈ ਸਾਹੀਵਾਲ ਵਿੱਚ ਕ੍ਰੋਸ ਜੀ,
ਹਾਂ, ਇਹ ਤੋਕੜਿਆ।
ਤੋਕੜ।
ਹਾਂ, ਬੱਚਿਓਂ ਬਗੈਰ
ਲਓ ਵੀ ਇਹ ਬੱਚਿਓਂ ਬਗੈਰ ਤੋਕੜ ਵੈੜ ਤੁਹਾਨੂੰ ਦਿਖਾ ਰਹੇ ਆਪਾਂ।
ਠੰਡੀ ਸੀ ਲਈ ਬੜੀ ਆ। ਲੈ ਥਾਂ ਥੁਣ ਬਹੁਤ ਚੰਗਾ ਜੀ।
ਸੋ ਹੈ ਵੀ ਸੀਲ ਸੂਲ ਆ ਮੇਰਾ ਭਰਾ, ਜਦੋਂ ਕੋਈ ਸਾਹੀਵਾਲ ਦਾ ਵਿੱਚ ਆਪਾਂ ਨਾਂ ਸੁਣਦੇ ਮੇਰੇ ਭਰਾ ਇਹ ਨਾ ਕੋਈ ਆਖੇ ਵੀ ਖਰੇ ਕੋਈ ਗਰਮ ਆ, ਠੀਕ ਆ।
ਹਾਂ ਲੈ,
ਆਹ ਦੇਖੋ, ਹਾਂ
ਠੰਡੀ ਸੀ ਆ ਕੁੜੀ ਦੀ।
ਠੀਕ ਆ। ਦੁੱਧ ਕਿੰਨਾ ਦੱਸਿਆ ਜੀ?
5 ਕਿਲੋ ਧਾਰਾ ਇਹਦੇ ਕੋ 5।
ਦੁੱਧ ਕਿੰਨਾ ਕੁਲਦੀਪ? 5 ਕਿਲੋ ਆ।
ਹਾਂ
ਲਓ ਵੀ 5 ਕਿਲੋ ਦੁੱਧ ਤੋਕੜ ਆ, ਠੀਕ ਆ ਜੀ। ਬਾਕੀ ਰਾਠੀ ਦਾ ਤੇ ਕੋਈ ਸਾਹੀਵਾਲ ਦਾ ਵਿੱਚ ਕ੍ਰੋਸ ਜਾਂ ਮੰਨ ਲੈ, ਲਾਲ ਰੰਗ ਦੇ ਵਿੱਚ 5 ਕਿਲੋ ਦੁੱਧ। ਥੋੜਾ ਰੁਪਈਆ ਲਾਉਣੇ ਕਿਸੇ ਸੱਜਣ ਭਰਾ ਨੇ, ਦੁੱਧ ਕੋਈ 5-6 ਕਿਸੇ ਵੀਰ ਦੀ ਰਿਕੁਆਇਰਮੈਂਟ ਆ ਵੀ 5-6 ਕਿਲੋ ਦੁੱਧ ਨਾਲ ਡੰਗਾ ਸਰਦਾ,
ਜਾ ਆ ਤੈਨੂੰ।
ਠੀਕ ਆ। ਸੋ ਰੇਟ ਵੀ ਬੜਾ ਛੋਟਾ ਰਹੂਗਾ, ਬਾਕੀ ਦੁੱਧ ਵੀ 5 ਕਿਲੋ ਹੈਗਾ ਇਹਦੇ ਥੱਲੇ। ਉਹ ਜਿਹੜਾ ਮੇਰਾ ਸੱਜਣ ਕੋਈ ਭਰਾ ਖਰੀਦਣਾ ਚਾਹੂਗਾ ਇੱਥੇ ਆ ਕੇ ਤਸੱਲੀ ਕਰ ਸਕਦੇ ਜੇ।
ਆ ਕਈ ਹੁਣ ਜ਼ਿਆਦੇ ਪੈਸੇ ਨਹੀਂ ਲਾਉਂਦੇ, ਆ ਜਾਂਦੇ ਘੱਟ ਵਾਲੇ।
ਚਾਹ ਪਾਣੀ ਦਾ ਚਲੋ ਅਗਲੇ ਨੂੰ ਹੁੰਦਾ ਵੀ ਡੰਗ ਸਾਰਨਾ ਆਪਾਂ ਆਹ ਵੀ ਚਲੋ ਇਸ ਤਰ੍ਹਾਂ ਵੰਡ ਵਟਾ ਵੜੇਵਾ ਪੈਂਦਾ ਗਿਆ ਤੇ ਕਰਮ ਵਾਲੀ ਨੇ ਇਹਨੇ ਕਿਤੇ ਫੇਰ।
ਹਾਂ, ਝੋਨੇ ਦਾ ਥਾਵਾਂ ਕੱਢ ਦੂਗੀ। ਹਾਂ ਹਾਂ, ਬਸ ਬਸ, ਵੰਡ ਵੁੰਡ ਪਾ ਦੇ ਭਾਵੇਂ 6-7 ਕਿਲੋ ਕਰਦੇ।
ਆ ਬਿਲਕੁਲ। ਇਹਦਾ ਮੁੱਲ ਵੀ ਕੀ ਰਹੂਗਾ?
ਇਹ ਵੀ ਬੋਲਤੇ ਦਾ ਜੋ ਮਰਜ਼ੀ ਕਰ ਲਈਏ, 13 ਕਰ ਲਈਏ, 14 ਕਰ ਲਈਏ, 12,000 ਦੇ ਦਾਂਗੇ।
12 ਦੀ ਆ ਜਾਣਾ ਜੀ।
ਹਾਂ ਹਾਂ, ਨਾ 1000 ਹੋਰ ਛੱਡਦਾ, 11,000 ਦੇ ਦਾਂਗੇ। ਹਾਂ ਨਾ,
ਲਓ ਵੀ ਇਹ 11,000 ਦੀ ਮਿਲ ਜੂਗੀ ਅੱਜ, ਠੀਕ ਆ।
ਬਾਕੀ ਇਹ ਬਹੁਤ ਜ਼ਿਆਦਾ ਚੰਗੀ ਹੈ।
ਸੋ 5 ਕਿਲੋ ਧਾਰਾਂ ਨੇ ਤੇ ਥੱਲੇ, ਬਾਕੀ ਥਣ ਪੂਰਾ ਮੁੱਠੀ ਹੈ,
ਨਾ ਲੈ ਤਾਂ ਥੋੜਾ ਓਕੇ ਆ, ਜਿੱਦਾਂ ਮਰਜ਼ੀ ਹੋਇਆ।
ਠੀਕ ਹੈ ਜੀ,
ਹਾਂ
ਠੀਕ ਆ। ਅਜੇ ਅੱਗੇ ਵੀ ਕੁਲਦੀਪ ਨੈਕਸਟ ਆਪਣੇ ਕੋਲ ਜਿਹੜੀ ਆਹ ਵੈੜ, ਇਹ ਵੀ ਤਾਜੀ ਆ,
ਹਾਂ, ਤਾਜੀ ਇਹ 15 ਨਾਲ ਸੂਈ ਵੱਛੀ ਮਗਰ ਦੇ।
15 ਕੁ ਦਿਨ ਹੋ ਗਏ ਆ।
ਹਾਂ
ਲਓ ਵੀ ਇਹ 15 ਕੁ ਦਿਨਾਂ ਦੀ ਸੂਈ ਆ, ਵੱਛੀ ਮਗਰ, ਸੋ ਸਿੰਗ ਹੈਗੇ ਤੇ ਠੀਕ ਆ ਜੀ, ਕੋਈ 3-3 4-4 ਇੰਚ ਤੇ ਕੱਦ ਵੱਡਾ।
ਹਾਂ, ਦੂਜਾ ਸੂਆ ਇਹ ਕੋ 2 ਤੇ 9 ਹੋਊਗਾ, 8 ਲਾ ਦੂੰ ਬਰਾਬਰ।
15 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ? ਠੀਕ ਆ ਜੀ। ਲਓ ਵੀ ਦੁੱਧ 9 ਕਿਲੋ ਹੋਵੇ ਨਾ ਹੋਵੇ ਤੇ 8 ਕਿਲੋ ਕੋਈ ਵੀ ਭਰਾ ਆਪਣਾ ਆਨਲਾਈਨ ਜਿਹੜਾ ਸੌਦਾ ਕਰਦਾ ਹੈ, 8 ਕਿਲੋ ਦੀ ਤਸੱਲੀ ਤੇ ਖਰੀਦਦਾਰੀ ਕਰ ਲਿਆ ਜੀ।
ਹਾਂ ਹਾਂ, ਥਾਂ ਥੁਣ ਬਹੁਤ ਜ਼ਿਆਦਾ ਇਹਨੂੰ।
ਇਧਰੋਂ ਆਪਾਂ ਤੁਹਾਨੂੰ ਵਿਖਾ ਦਿੰਨੇ ਆ। ਆਹ ਵੇਖੋ, ਦੇਖੋ, ਸੋ ਲੰਬਾ ਥਣ, ਮੁੱਠੀ ਮੁੱਠੀ, ਠੀਕ ਹੈ ਜੀ। ਸੋ ਮਗਰ ਵੱਛਾ ਹੈ ਨਾ?
ਵੱਛੀ ਮਗਰ ਦੇ।
ਵੱਛੀ ਹੈ ਮਗਰ।
ਹਾਂ, ਵੱਛੀ ਮਗਰ।
ਲਓ ਵੱਛੀ ਮਗਰ। ਸੂਇਆਂ ਚ ਵੀਰ ਕੁਲਦੀਪ ਤੀਜਾ ਕਿ ਦੂਜਾ?
ਘਰ ਵਾਲੇ ਦੂਜਾ ਹੀ ਆਂਦੇ, ਭਾਵੇਂ ਤੀਜਾ ਮੰਨ ਲੈਣ।
ਚਲੋ।
ਹਾਂ।
ਲਓ ਵੀ ਕੋਈ ਤੀਜਾ ਵੀ ਮੰਨ ਕੇ ਸੌਦਾ ਕਰ ਲੇ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਦੂਜਾ ਸੂਆ ਮੰਨ ਲਓ, ਤੀਜਾ ਮੰਨ ਲਓ, ਠੀਕ ਆ ਜੀ। ਚਿਹਰੇ ਮੋਹਰੇ ਤੋਂ ਤੁਸੀਂ ਆ ਜੱਜਮੈਂਟ ਕਰ ਲਿਓ ਆਪਣੀ। ਸੋ ਕੱਦ ਵੱਡਾ, ਬੇਲ ਬੂਲ ਸੋਹਣੀ ਆ ਤੇ ਦੁੱਧ 8 9 8 9 ਕਿਲੋ ਦੁੱਧ ਹਾਜ਼ਰ।
ਆਇਆ। ਹਾਂ, 8 ਕਿਲੋ ਦਾ ਨੈਟ ਹੋਊ।
ਹਾਂ।
ਚੋਣ ਤੇ ਨਹੀਂ ਚੰਗੀ, ਭਾਵੇਂ ਇੱਕ ਬੰਨੇ ਮੋਟਰ ਛੱਡ ਦੇ ਤੇ ਇੱਕ ਬੰਨੇ ਵੀ ਚੋਣ ਲਾ ਪਾ।
ਹਾਂ, ਤੇ ਮਿੰਟਾਂ ਸਕਿੰਟਾਂ ਦੀ ਖੇਡ ਹੀ ਆ।
ਹਾਂ। ਹਾਂ, ਸਕਿੰਟਾਂ ਦੀ ਖੇਡ ਆ ਜੀ।
ਚਲ
ਆ ਜਾ।
ਠੀਕ ਹੈ। ਸੋ ਬਿਲਕੁਲ ਜਾਇਜ਼ ਜਾਇਜ਼ ਭਾਅ ਵਾਲੇ ਪਸ਼ੂ ਆ, ਠੀਕ ਆ ਜੀ। ਕੋਈ 8 9 8 9 ਕਿਲੋ ਦੁੱਧ ਜ਼ਿਆਦਾਤਰ ਇਹਨਾਂ ਗਾਵਾਂ ਵਹਿੜਾਂ ਦੇ ਥੱਲੇ ਹਾਜ਼ਰ ਆ। ਥੋੜੇ ਜਿਹੇ ਸੱਜਣ ਕਿਸੇ ਭਰਾ ਨੇ ਪੈਸੇ ਖਰਚ ਕਰਨੇ ਹੁੰਦੇ ਆ ਤੇ ਉਹਨਾਂ ਦੇ ਬਿਲਕੁਲ ਮਤਲਬ ਦਾ ਮਾਲ ਆ।
ਦੁੱਧ ਤੇ ਵੀ 10 ਕਿਲੋ ਦੇਈ ਜਾਊਗੀ।
ਹਾਂ, ਇਹ ਉਦਾਂ ਦੀ ਕੋਈ ਗੱਲ ਨਹੀਂ ਗੀ, ਹਨਾ।
ਹਾਂ। ਹਾਂ, ਸੀਲ ਸਾਈ ਜਾਵੇ ਉਦਾਂ ਹੀ ਹੋਈ ਜਾਂਦੀ ਆ, ਪੂਰੀ ਪੋਲੀ ਆ ਦੀ।
ਐ ਤਾਂ ਸੀਲ ਸਾਊ ਆ ਜਿੱਦਾਂ ਮਰਜ਼ੀ। ਹਾਂ ਹਾਂ, ਲੈ ਜਿਹੜੇ ਬਣੇ ਮਰਜ਼ੀ ਹੱਥ ਹਨਾ ਪਾ ਕੇ ਜਿੱਦਾਂ ਮਰਜ਼ੀ ਚਵਾਈ ਕਰ ਲਾ।
ਹਾਂ। ਠੰਡੀਆਂ ਬਰਫੀ ਆ ਸਾਰੀਆਂ ਕੀ।
ਇਹ ਕੁਲਦੀਪ ਵੀਰ ਕੀ ਮੁੱਲ ਕੀ ਡਿਮਾਂਡ ਦੀ ਆ?
ਮੁੱਲ ਤੇ ਭਾਵੇਂ 32 ਕਰ ਲਈਏ, 30,000 ਦੇ ਦਾਂਗੇ।
ਅੱਛਾ, ਹਾਂ, 30 ਦੀ।
30 ਦੀ।
ਹੋਰ
ਹੋਰ 1000 ਛੱਡ ਦਾਂਗੇ, 29,000 ਦੀ।
29 ਦੀ।
ਹਾਂ, 29,000 ਦੀ।
ਲਓ ਵੀ ਇਹ 29,000 ਦੀ ਮਿਲ ਜੂਗੀ ਤੇ 8 ਕਿਲੋ ਦੀ ਗਰੰਟੀ ਤਸੱਲੀ ਤੇ ਮੇਰਾ ਭਰਾ ਸੌਦਾ ਕਰ ਲਿਓ।
ਹਾਂ,
15 ਦਿਨਾਂ ਦਾ ਸੂਆ, ਤੀਜਾ ਮੰਨ ਲਿਓ, ਦੂਜਾ ਮੰਨ ਲਿਓ, ਕੱਦ ਵੱਡਾ, ਕੱਦ ਕੋਈ ਛੋਟਾ ਨਾ ਮੰਨ ਕੇ ਸੌਦਾ ਕਰੇ, ਕੱਦ ਵੱਡਾ ਬਹੁਤ ਵਧੀਆ।
ਕੱਦ ਵੱਡਾ ਚੰਗੀ ਸਾਂਭੀ ਨਹੀਂ ਜਾਂਦੇ, ਲੁੱਥੀ ਥੋੜੀ ਜਿਹੀ।
29,000 ਦੀ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਰੰਗ ਇੱਕ ਬਿਲਕੁਲ ਬਲੈਕ। ਸੋ ਅੱਗੇ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਵੀਰ ਤੋਕੜ ਹੀ ਆ, ਠੀਕ ਆ, ਤੋਕੜ ਆ, ਠੀਕ ਆ।
ਇਹ ਪਹਿਲਾ ਸੂਆ। ਹਾਂ, ਆ ਤੋਕੜਾ। ਇਹਦੇ ਦੋ ਹੀ ਥਣ ਮਗਰ ਲਿਖ ਲੋਗੇ ਦੋਵੇਂ।
ਅੱਛਾ ਜੀ, ਅਗਲੇ ਥਣਾਂ 'ਚ ਫਿਰ ਦੁੱਧ ਕਿੰਨਾ ਹੁਣ?
ਹਾਂ, ਅਗਲਿਆਂ ਚ ਹੋਊਗਾ 5 ਕਿਲੋ।
5 ਕਿਲੋ।
ਹਾਂ,
ਲਓ ਵੀ ਇਧਰੋਂ ਇੱਕ ਇਹ ਵੀ ਜਿਹੜਾ ਦੋਸਤੋ ਅੱਜ ਬਿਲਕੁਲ ਗਿਫਟ ਹੀ ਦੇ ਦਾਂਗੇ ਤੁਹਾਨੂੰ, ਠੀਕ ਆ ਜੀ। ਜਾਇਜ਼ ਹੀ ਰੇਟ ਆ।
ਇਹ ਗਿਫਟ ਹੀ ਦਿਆਂਗੇ।
ਸੋ 5 ਕਿਲੋ ਦੁੱਧ ਆ। ਮਗਰਲੇ ਥਣ ਜਿਹੜੇ ਦੋਨੋਂ ਤੁਸੀਂ ਵੇਖ ਸਕਦੇ ਬਲੌਕ ਹੀ ਆ, ਅਗਲੇ ਥਣ ਦੋਨੋਂ ਚੱਲਦੇ ਆ, ਠੀਕ ਆ ਜੀ। ਅਗਲੇ ਥਣਾਂ ਦੇ ਵਿੱਚੋਂ 5 ਕਿਲੋ ਦੁੱਧ ਤੇ ਕੱਦ ਵੱਡਾ, ਢਾਂਚੇ ਢੂੰਚੇ ਵੱਡੇ ਦੀ ਆ। ਸੋ ਹੈ ਵੀ ਕ੍ਰੋਸ ਆਂਗਾ, ਕੋਈ HF ਦਾ ਕ੍ਰੋਸ ਮੰਨ ਲਏ, ਠੀਕ ਆ ਜੀ, ਵਿੱਚ ਥੋੜਾ ਬਹੁਤਾ ਕੋਈ ਜਰਸੀ ਦਾ ਮੰਨ ਲਏ। ਸੋ ਹਾਈਟ ਕੱਦ ਦੀ ਪੂਰੀ ਵੱਡੀ ਆ ਤੇ 5 ਕਿਲੋ ਧਾਰਾਂ ਦੇ ਥੱਲੇ ਹੁਣ ਮੌਕੇ ਤੇ ਮੌਜੂਦ। ਸੋ ਇਹਦਾ ਕੁਲਦੀਪ ਵੀਰ ਕੀ ਰੇਟ ਰਹੂਗਾ?
ਇਹਦਾ ਜਿਹੜਾ ਭਾਵੇਂ 7 ਕਰ ਲਈ, 8 ਕਰ ਲਈ, 6000 ਦੀ ਆਉਣਾ ਜੀ।
6000 ਦੀ।
ਹਾਂ, ਹੈਗੀ ਠੰਡੀ ਹੈ।
ਲਓ ਵੀ 6000 ਦੀ, ਠੀਕ ਆ ਜੀ।
ਆਹ ਨਾ ਦੋ ਥਣ ਵਧੀਆ ਚੱਲਦੇ ਆ। ਇਹ ਨਾ ਕੋਈ ਆ ਕੇ ਵੀ ਅਗਲੇ ਵੀ ਦੋ ਵੀ ਨਹੀਂ ਚੱਲਦੇ।
ਹਾਂ
ਆਵੇ।
ਹਾਂ, ਆਹ ਦੇਖੋ ਜੀ, ਤੇ ਅਗਲੇ ਥਣ ਭਰਾ ਕੇ ਵਿਖਾ ਦਈਏ ਆਪਾਂ।
ਹਾਂ ਹਾਂ,
ਆਹ ਦੇਖੋ ਜੀ, ਇੱਕ ਬਹਿਣੀ ਵਾਲਾ ਅਗਲਾ, ਠੀਕ ਆ ਜੀ।
ਆਵੇ।
ਆਹ ਕਰੋ ਚੈੱਕ।
ਉਹ ਹਾਂ
ਸੋ ਅਗਲੇ ਥਾਂ ਨਹੀਂ ਚੱਲਦੇ ਤੇ ਅਗਲੇ ਥਾਂ ਦਾ ਜਿਹੜਾ ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਈਏ। ਸੋ 5 ਕਿਲੋ ਦੁੱਧ ਸਿਰਫ 6000 ਦੀ ਹੈ ਵੈੜ ਮਿਲ ਜੂਗੀ।
ਹਾਂ, 6000 ਦੀ।
ਤੇ ਚਲੋ ਉਹ ਵੀ ਕੋਈ ਭਰਾ ਲੋੜਵੰਦ ਹੁੰਦਾ, ਠੀਕ ਆ ਜੀ, ਹਰੇਕ ਨੂੰ ਹੁੰਦਾ ਮਤਲਬ ਕੋਈ ਚਾਹ ਪਾਣੀ ਚੱਲ ਜੇ ਡੰਗ ਆ ਉੱਠਦੀ ਜਾਵੇ ਕਿ ਨਹੀਂ।
ਹਾਂ ਹਾਂ ਹਾਂ, ਬਾਕੀ ਕੋਈ ਸਾਂਭੀ ਜਾਵੇ ਤੇ ਪਤਾ ਵੀ ਕੋਈ ਨਹੀਂ। ਆਹ ਇਹਨੂੰ ਖੋਲ ਕੇ ਹੁਣ ਆਏ ਹੀਟ ਚ ਆਈ ਆ ਤੇ ਮੁੜੇ ਟੱਪਦੀ ਕੁੜੀ।
ਠੀਕ ਠੀਕ ਆ, ਠੀਕ ਆ।
ਟੀਕਾ ਦਾ ਭਰਾਇਆ ਵਾ।
ਭਰਾਇਆ ਟੀਕਾ ਆਪਾਂ ਅੱਜ ਭਲਕੀ?
ਆ ਟੀਕਾ ਹੁਣ ਭਰਾਇਆ ਵਾ ਇੱਕ ਆ ਸ਼ਾਮ ਨੂੰ ਭਰਾਵਾਂਗੇ।
ਠੀਕ ਹੈ।
ਹੂੰ।
ਲਓ ਵੀ ਟੀਕਾ ਭਰਾਇਆ, ਠੀਕ ਆ ਜੀ। ਬਾਕੀ ਉਹ ਚਲੋ ਗਾਂਹ ਕਿਸੇ ਭਰਾ ਦੇ ਲੇਖਾਂ ਮੁਕੱਦਰਾਂ ਦੇ ਵਿੱਚ ਜੇਕਰ ਚੰਗੀ ਗੱਲ ਲਿਖੀ ਹੋਈ ਤੇ ਗਾਂਹ ਕਰਮ ਵਾਲੀ ਰਹਿ ਗਈ।
10 ਓਏ 10 11 ਕਿਲੋ ਅਗਲੇ ਥਾਣਾ ਰੋਜ਼ ਹੀ ਦੇਈ ਜਾਣਾ ਦੁੱਧ ਨੇ ਜੋ ਸੂਪੀ।
ਆਹਾ ਹਾ ਹਾ ਆ 10 ਸੱਜਰ 10 11 ਚਵਾਈ ਜਾਂਦੀ ਹੋਊਗੀ।
ਹਾਂ, ਦਾ ਉਹਦਾ ਤੇ 15 ਦਿੰਦੀ ਰਹੀ ਆ।
ਠੀਕ ਆ, ਠੀਕ ਹੈ।
ਹਾਂ, ਪਹਿਲੋਂ ਤਿੱਲੜ ਹੀ ਤਿੱਲੜ ਤੋਂ ਹੁਣ ਕੁੜੀਆਂ ਦੂਜੇ ਵੀ ਥਾਣਾ ਖਲੋ ਗਿਆ।
ਚਲੋ ਉਹ ਤਾਂ ਹੁਣ ਜਿਹੜੀ ਕਸਰ ਬਚ ਗਈ ਹੈ। ਇੱਧਰ ਕੁਲਦੀਪ ਭਾਈ ਇੱਕ ਆਪਣੇ ਕੋਲ ਇੱਧਰ ਝੋਟੀ ਇੱਕ ਆ ਮੱਝ ਆ ਜਾਂਦੀ ਹੈ ਦੂਜਾ।
ਹਾਂ, ਦੂਜਾ ਸੂਆ। ਹਾਂ, ਇਹ ਸਭ 15 ਦਿਨਾਂ ਦੀ ਸੂਈ ਆ।
ਕਦੋਂ ਕੁ ਦੀ ਸੂਈ ਹੈ? 15 ਕੁ ਦਿਨ ਦਾ ਸਮਾਂ ਹੋ ਗਿਆ।
ਹਾਂ, ਬੱਚਾ ਗਿਆ ਮਾਰੇ ਦਾ, ਬੱਚਾ ਦਾ ਸੂੰਗਾ ਸਾਰੀ ਮਰ ਗਿਆ ਉਦੋਂ ਹੀ।
ਲਓ ਵੀ ਅੱਜ ਬਗੈਰ ਬੱਚੇ ਆ। ਠੀਕ ਆ।
ਹੂੰ।
ਤੇ ਹੈ ਇਸ ਵਕਤ ਦੁੱਧ ਕਿੰਨਾ ਦੇ ਥੱਲੇ?
ਦੁੱਧ ਇਹਦੇ ਕੋਲ ਹੋਊਗਾ 9 ਕਿਲੋ
ਪੂਰਾ ਨੈਟ ਹਨਾ।
ਹਾਂ, ਨੈਟ 8 ਦੀ ਗਾਰੰਟੀ ਦਿਆਂਗੇ।
ਲਓ ਵੀ 9 ਕਿਲੋ ਦੁੱਧ ਹੋਊਗਾ ਇਹਦੇ ਥੱਲੇ, 8 ਕਿਲੋ ਦੀ ਗਾਰੰਟੀ ਤਸੱਲੀ ਰਹੂਗੀ।
ਹਾਂ ਹਾਂ, ਚੱਡੇ ਦੀ ਥੋੜੀ ਜਿਹੀ ਟਾਇਰ ਆ, ਬਾਕੀ ਥਣ ਥੁਣ ਬਹੁਤ ਜ਼ਿਆਦਾ ਚੰਗਾ ਵੇ।
ਤੇ ਆਹ ਵੇਖੋ, ਆਹ ਉਹ ਤਾਂ ਪੂਰੀ ਠੰਡੀ ਹੈ ਨਾ।
ਹਾਂ, ਐ ਚੱਡੇ ਦੀ ਨਿੱਗਰ ਆ।
ਲਓ ਜੀ, ਸੋ ਬਿਲਕੁਲ ਬਟਨਾਂ ਵਾਲਾ ਬਿੰਦੀਆਂ ਵਾਲਾ ਲੇਵਾ ਤੇ ਪੂਛੋ ਲੰਡੀ ਉਹ ਤੁਸੀਂ ਦੇਖ ਹੀ ਰਹੇ ਜੇ।
ਹੂੰ
ਬਾਕੀ ਓਵਰਆਲ ਜਿੰਨੀ ਆ ਬਣਤਰ ਬੁਣਤਰ ਮੇਰਾ ਭਰਾ ਚੈੱਕ ਕਰੋ, ਫੁੱਲ ਵਜਨ ਵੇਟ ਦੇ ਵਿੱਚ।
ਹੂੰ।
ਸੋ 9 ਕਿਲੋ ਦੁੱਧ, 8 ਦੀ ਗਾਰੰਟੀ ਤਸੱਲੀ।
15 ਦਿਨਾਂ ਦੀ ਗਾਰੰਟੀ ਨਾਲ ਸੂਈ ਹੋਵੇ, ਨਾ ਕੋਈ ਆਖੀ ਜਾਵੇ ਕੋਈ ਉਤਰਾ ਹੀ ਆਖੀ ਜਾਂਦੇ ਆ।
ਹਾਂ ਲਓ ਜੀ, 15 ਦਿਨਾਂ ਦੀ ਇਹ ਗਾਰੰਟੀ ਤਸੱਲੀ ਪੂਰੀ ਆ ਜਿਹੜੀ ਅੱਜ 15 ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ।
ਹਾਂ,
ਸੋ ਚੋਣ ਚਵਾ ਦੀ ਵੀ ਚੰਗੀ ਆ ਤਕਰੀਬਨ। ਤੇ ਮਿਲਦੀ ਫਿਰ ਆਪਣੇ ਕੋਲ ਹੁਣ ਕਿਵੇਂ ਆ?
ਪਹਾੜੇ ਦੇ।
ਆਪਣੇ ਘਰੇ ਦੋਵੇਂ ਟਾਈਮ ਹਨਾ।
ਹਾਂ, ਆਪਣੇ ਤੋਂ ਪਹਾੜੇ ਤੇ ਗਾੜੀ ਜਾ ਕੇ ਭਾਵੇਂ ਇੱਕ ਅੱਧਾ ਦਿਨ ਕਰੇ, ਫੇਰ ਆ ਜੀ ਪਹਾੜੇ ਤੇ।
ਲਓ ਵੀ ਇੱਥੇ ਪਹਾੜੇ ਤੇ ਮਿਲਦੀ ਆ, ਕੋਈ ਭਰਾ ਵੀ ਇੱਥੇ ਤਸੱਲੀ ਕਰੂਗਾ ਤੇ ਪਹਾੜਾ ਕੇ ਪਾ ਕੇ ਥੱਲੇ ਪਾ ਦੇਣਗੇ ਤੁਹਾਨੂੰ, ਪਸਮਾ ਕੇ ਆਪਦੀ ਚਵਾਈ ਕਰ ਲਿਆ ਜੇ।
ਹਾਂ,
ਸੋਹਣਾ ਪਿੱਠ ਪੁੜਾ, ਬਾਕੀ ਸਿੰਘ ਸੁੰਗ ਬਣਤਰ ਚੰਗੀ।
9 ਕਿਲੋ ਧਾਰਾਂ, 8 ਦੀ ਗਾਰੰਟੀ ਹੋਊਗੀ।
ਠੀਕ ਹੈ ਵੀਰ।
ਹਾਂ
ਸੋ 9 ਕਿਲੋ ਹੋਵੇ ਨਾ ਹੋਵੇ ਤੇ 8 ਦੀ ਗਾਰੰਟੀ ਤਸੱਲੀ ਦਿੱਤੀ ਜਾਊਗੀ। ਕੋਈ ਵੀ ਸੌਦਾ ਕਰਦਾ ਆਪਣਾ ਭਰਾ ਇੱਥੇ ਆਣ ਕੇ ਆਪਣੀ 8 ਕਿਲੋ ਚੋ ਕੇ ਤਸੱਲੀ ਕਰ ਲਿਆ ਜੇ।
ਹਾਂ, ਭੂਰ ਛਿੱਟਾ ਥਣ ਵੱਧ ਘੱਟ ਉਹ ਤੇ ਆਪਣੀ।
ਚਲੋ ਜੀ,
ਹੂੰ। ਤੇ ਇਹ ਕਰਦੀ ਐ, ਡਰਦੀ ਹੋਈ ਆ।
ਹਾਂ
ਕੀ ਗੱਲ ਆ, ਮੱਝਾਂ ਨਾਲ ਕਿੱਥੇ ਜਾਣਾ, ਮੱਝਾਂ ਨੂੰ ਬੜਾ ਜਾਂਦੀ ਸੀ ਇਹ।
ਲਓ ਜੀ, ਠੀਕ ਹੈ। ਸੋ ਵਜਨ ਵੇਟ ਕਾਫੀ ਆ, ਵਜਨ ਵੇਟ ਵਾਲੇ ਪਾਸੇ ਕੋਈ ਨਹੀਂ ਖੁੰਝੀ ਕਰਮ ਵਾਲੀ। ਇੱਧਰ ਬਹਿਣੀ ਵਾਲੇ ਪਾਸੇ ਦਿਖਾ ਦਈਏ ਤੁਹਾਨੂੰ, ਆਹ ਦੇਖੋ।
ਵੇ ਡਰਦੀ ਜਿਹੜੀ ਲੈ ਇਹ ਤੈਨੂੰ ਹੁੰਦਾ ਕੋ
ਠੀਕ ਆ। ਅੱਛਾ ਕੁਲਦੀਪ ਭਾਈ, ਇਹਦਾ ਕੀ ਮੁੱਲ ਕੀ ਲੈਣ ਦੇਣ ਰਹੂ ਅੱਜ?
ਮੁੱਲ ਤੇ ਸੰਸਾ ਬੱਚਿਆਂ ਦਾ ਫਿਰ ਤੇ ਭਾਵੇਂ ਲੱਖ ਦੀ ਦੇ ਦਿੰਦੇ, ਹੁਣ 85,000 ਦੀ ਦੇ ਦਈਏ।
ਹਾਂ, 85 ਜਾਇਜ਼ ਕਰਕੇ ਦੇ ਦੇ।
ਹਾਂ, ਜਾਇਜ਼ ਹੋਰ ਕਰ ਦਈਏ।
ਆ ਜਾਇਜ਼ ਤੋਂ ਜਾਇਜ਼ ਕਰਕੇ ਦੇ ਦੇਗੇ।
ਹਾਂ ਨਾ, 80,000 ਦੇ ਦਾਂਗੇ।
ਹਾਂ ਨਹੀਂ, ਹਾਂ, ਆਪਾਂ ਤਾਂ ਬਹੁਤ ਮਹਿੰਗੀ ਲਈ, ਏਦਾਂ ਗੱਭਣ ਲਈ।
80,000 ਦੀ। ਚਲੋ ਹੁਣ ਥੋੜਾ ਲੇਸ ਲੂਸ ਲੱਗਣੀ ਜਿਹੜਾ, ਚਲੋ ਬੱਚੇ ਦਾ ਕਰਕੇ 100 ਵਾਧਾ ਹੁੰਦਾ।
ਹਾਂ, ਆਹ ਬੱਚੇ ਦਾ ਕਰਕੇ ਹੋ ਗਿਆ ਨਾ।
ਲਓ ਵੀ ਇਹ 80,000 ਦੀ।
ਤੇ ਦੁੱਧ 10 ਕਿਲੋ ਦਈ ਜਾਊਗੀ।
ਠੀਕ ਆ।
ਹਾਂ, 8 ਦੀ ਗਾਰੰਟੀ ਹੋਊਗੀ ਹੁਣ।
ਵੀ ਹੁਣ ਚਲੋ 8 ਕਿਲੋ ਦੀ ਤਾਂ ਗਰੰਟੀ ਹੈਗੀ ਆ, ਹੋਵੇ ਨਾ ਹੋਵੇ ਤੇ ਚਲੋ 9 ਲੀਟਰ ਹੀ ਚੋਂਦੇ ਹੋਵੋਗੇ ਤੁਸੀਂ।
ਹਾਂ ਹਾਂ,
ਤੇ ਇਹ ਦੋਸਤੋ 80,000 ਦੀ ਮੱਝ ਮਿਲ ਜੂਗੀ ਅੱਜ। ਸੋ 15 ਦਿਨਾਂ ਦਾ ਪੂਰਾ ਐਗਜ਼ੈਕਟ ਜਿਹੜਾ 15 ਦਿਨਾਂ ਦਾ ਟਾਈਮ ਹੋ ਗਿਆ ਇਹਨੂੰ ਅੱਜ ਸੂਈ ਨੂੰ। ਉਹ ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਤਸੱਲੀ ਕਰ ਲੇ ਆਪਣੀ, ਇੱਥੇ ਆਣ ਕੇ ਗੱਲਬਾਤ ਕਰ ਲੇ, ਠੀਕ ਆ। ਸੋ ਪਲੀ ਪਲੀਤੀ ਆ ਪੂਰੀ, ਵਜਨ ਦੇ ਵਿੱਚ ਆ, ਪੂਰਾ ਗੋਲਾ ਗਾਲਾ ਚੰਗਾ ਮੈਂ ਇਹਨੂੰ। ਸੋ ਬਾਕੀ ਤੁਹਾਡੇ ਸਾਹਮਣੇ ਆ, ਥਣ ਥੁਣ ਬੜੇ ਸਾਫ ਸੁਥਰੇ ਆ। 80,000 ਦੀ ਮਿਲ ਜੂਗੀ। ਬਾਕੀ ਮੌਕੇ ਤੇ ਗੱਲਬਾਤ ਕਰ ਲਿਆ ਜੇ, ਜਿੱਥੇ ਕਿ ਤਾਲਮੇਲ ਬਹਿੰਦਾ ਵਿੱਚੋਂ ਕੋਈ ਮੌਕੇ ਤੇ ਥੋੜੀ ਬਹੁਤੀ ਕੋਈ ਗੁੰਜਾਇਸ਼ ਹੋਈ ਛੋੜ ਛੱਪੇ ਦੀ, ਉਹ ਕੱਢ ਦਿੱਤੀ ਜਾਊਗੀ। ਇਹ ਅੱਜ ਮਾਲ ਵੀਰ ਕੁਲਦੀਪ ਸਿੰਘ ਹੁਣਾਂ ਦੇ ਕੋਲ ਟੋਟਲ 7 ਨਗ ਨੇ, 6 ਵਹਿੜਾਂ ਇਧਰ ਤੁਹਾਨੂੰ ਦਿਖਾਈਆਂ ਆਪਾਂ। ਜਰਸੀ ਦੇ ਵਿੱਚ ਅੰਗ ਨੇ ਜ਼ਿਆਦਾਤਰ, ਕ੍ਰੋਸ ਹੀ ਵਹਿੜਾਂ ਨੇ, ਬਿਲਕੁਲ ਗਰਮੀ ਦੀ ਜਿੰਦ ਜਾਨ। ਸੋ ਜਾਇਜ਼ ਰੇਟਾਂ ਦੇ ਉੱਪਰ ਆ। ਇੱਕ ਕੁਲਦੀਪ ਵੀਰ ਆਪਣਾ ਨੰਬਰ ਕਰਦੇ ਸਾਂਝਾ।
ਨੰਬਰ 79465533221, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਵੀਰ। ਲਓ ਵੀ ਦੋਸਤੋ, ਇਹ ਵੀਡੀਓ ਦੇ ਵਿੱਚ ਅੱਜ ਨਗ ਸੀਗੇ ਵੀਰ ਕੁਲਦੀਪ ਸਿੰਘ ਉਹਨਾਂ ਦੇ ਘਰੋਂ ਇਸ ਕਿੱਲੇ ਤੋਂ। ਉਮੀਦ ਕਰਦੇ ਹਾਂ ਛੋਟੇ ਰੇਟ ਦੇ ਪਸ਼ੂ ਆ ਪਸੰਦ ਆਏ ਹੋਣਗੇ। ਸੋ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।